ਭਾਜਪਾ ਨੇਤਾ ਅਤੇ ਕੇਐਸ ਰਾਜੂ ਲੀਗਲ ਟਰਸਟ ਦੇ ਚੇਅਰਮੈਨ ਜਗਮੋਹਨ ਸਿੰਘ ਰਾਜੂ ਨੇ ਅੰਮ੍ਰਿਤਸਰ ਨੂੰ ਪਵਿੱਤਰ ਸ਼ਹਿਰ ਦਾ ਦਰਜਾ ਦਿਵਾਉਣ ਦੀ ਮੰਗ ਨੂੰ ਲੈ ਕੇ ਭਾਰਤੀ ਅਤੇ ਪੰਜਾਬੀ ਰਾਜਨੀਤੀ 'ਚ ਇੱਕ ਨਵੀਂ ਚਰਚਾ ਛੇੜ ਦਿੱਤੀ ਹੈ। ਅੰਮ੍ਰਿਤਸਰ ਵਿਖੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਉਹਨਾਂ ਨੇ ਕਿਹਾ ਕਿ ਸ਼੍ਰੀ ਅੰਮ੍ਰਿਤਸਰ ਸਾਹਿਬ ਸਿੱਖ ਕੌਮ ਦੀ ਧਾਰਮਿਕ ਰਾਜਧਾਨੀ ਹੈ ਅਤੇ ਇੱਥੇ ਸ਼ਰਾਬ ਦੇ ਠੇਕੇ ਚਲਾਉਣਾ ਸਿੱਖ ਸੈਂਟੀਮੈਂਟਸ ਦੀ ਘੋਰ ਉਲੰਘਣਾ ਹੈ। ਭਗਵੰਤ ਮਾਨ ਨੂੰ ਸਿੱਧਾ ਨਿਸ਼ਾਨਾ ਬਣਾਉਂਦੇ ਹੋਏ ਜਗਮੋਹਨ ਸਿੰਘ ਰਾਜੂ ਨੇ ਦਾਅਵਾ ਕੀਤਾ ਕਿ ਉਹਨਾਂ ਨੇ ਆਪਣੀ ਮੈਨੀਫੈਸਟੋ ਵਿੱਚ ਜੋ ਵਾਅਦੇ ਕੀਤੇ ਹਨ, ਉਹ ਪੂਰੇ ਨਹੀਂ ਕੀਤੇ।
ਸਾਲਾਂ ਤੋਂ ਸਿੱਖ ਕੌਮ ਔਰ ਸਿੱਖ ਕੌਮ ਦੇ ਨਾਲ ਸਾਰੀ ਦੁਨੀਆ ਭਰ ਸਾਰਾ ਸਮਾਜ ਇਹ ਚਾਹੁੰਦਾ ਹੈ ਔਰ ਇਹ ਅਰਦਾਸ ਕਰਦਾ ਰਿਹਾ ਹੈ ਔਰ ਇੱਕ ਮੰਗ ਕਰਦਾ ਰਿਹਾ ਹੈ ਕਿ ਸ਼੍ਰੀ ਅੰਮ੍ਰਿਤਸਰ ਜੀ ਨੂੰ ਪਵਿੱਤਰ ਨਗਰੀ ਦਾ ਸਟੇਟਸ ਦਿੱਤਾ ਜਾਏ ਔਰ ਇੱਥੇ ਸ਼ਰਾਬ ਔਰ ਬਾਕੀ ਸਭ ਨਸ਼ਿਆਂ ਨੂੰ ਬੈਨ ਕੀਤਾ ਜਾਏ। ਇਸ ਮੰਗ ਨੂੰ ਲੈ ਕੇ ਬੜੀਆਂ ਐਜੀਟੇਸ਼ਨਸ ਹੋਈਆਂ ਨੇ। ਇਸ ਮੰਗ ਨੂੰ ਲੈ ਕੇ ਸਿੱਖ ਕੌਮ ਨੇ ਬੜੇ ਬਲੀਦਾਨ ਦਿੱਤੇ ਨੇ ਔਰ ਪਿਛਲੇ 2 ਸਾਲਾਂ ਦੇ ਵਿੱਚ ਮੈਂ ਇਸ ਮੁੱਦੇ ਨੂੰ ਸ਼ਾਂਤੀਪੂਰਵਕ ਸੰਵਿਧਾਨ ਦੇ ਹਿਸਾਬ ਨਾਲ ਕਨਸਟੀਟਿਊਸ਼ਨਲੀ ਹਾਈ ਕੋਰਟ ਦੇ ਵਿੱਚ ਇਸ ਮਸਲੇ ਨੂੰ ਐਜੀਟੇਟ ਕਰ ਰਿਹਾ ਪਿਛਲੇ 2 ਸਾਲ ਤੋਂ।